ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਆਪਾਂ ਪਹੁੰਚੇ ਹਾਂ ਲੁਧਿਆਣਾ ਯੂਨੀਵਰਸਿਟੀ ਦਾ ਜੋ ਖੇਤੀਬਾੜੀ ਮੇਲਾ ਹੁੰਦਾ, ਪਸ਼ੂ ਪਾਲਣ ਵਿਭਾਗ ਦਾ ਵੀ, ਹੋਰ ਵੀ ਕਾਫੀ ਸਟਾਲਾਂ ਹੁੰਦੀਆਂ ਆ। ਤੁਹਾਨੂੰ ਸਟਾਲ ਦਿਖਾ ਰਹੇ ਹਾਂ ਲਕਸ਼ਮੀ ਡੇਅਰੀ ਫਾਰਮ, ਜੋ ਆਪਣੇ ਪੰਜਾਬ ਦਾ ਜਲਾਲਾਬਾਦ, ਜ਼ਿਲ੍ਹਾ ਫਾਜ਼ਿਲਕਾ ਦਾ ਉਹਨਾਂ ਦਾ ਫਾਰਮ ਆ, ਜਿਨ੍ਹਾਂ ਕੋਲ ਬਹੁਤ ਚੰਗੀਆਂ ਮੱਝਾਂ, ਚੰਗੇ ਬੁੱਲ ਇਹਨਾਂ ਨੇ ਤਿਆਰ ਕੀਤੇ ਹੋਏ, ਐਲ ਡੀ ਐਫ ਦੇ ਨਾਂ ਨਾਲ ਮਸ਼ਹੂਰ ਆ ਜੀ। ਬਹੁਤ ਜ਼ਿਆਦਾ ਇਹਨਾਂ ਦੀ ਸਟਾਲ ਤੇ ਮੇਲਾ ਹੀ ਲੱਗਿਆ ਹੋਇਆ, ਇੱਕ ਕਿਸਮ ਦਾ ਮੇਲਾ ਹੀ ਆ। ਤੁਹਾਨੂੰ ਇਹਨਾਂ ਦੇ ਬੁੱਲ ਦਿਖਾ ਰਹੇ ਆ। ਆ ਮੋਦੀ ਬੁੱਲ ਆ ਜੀ, ਆਲ ਇੰਡੀਆ ਚੈਂਪੀਅਨ ਆ, ਲక్ష్ਮੀ ਡੇਅਰੀ ਫਾਰਮ ਦੀ ਸ਼ਾਨ ਆ। ਅੱਛਾ ਜੀ। ਮੋਦੀ ਬੁੱਲ, ਆਲ ਇੰਡੀਆ ਚੈਂਪੀਅਨ, ਲక్ష్ਮੀ ਮੋਦੀ ਦੀ ਮਾਂ ਆ। ਮੋਦੀ ਸੱਤ ਮਹੀਨੇ ਦਾ ਸੂਰਜ ਆ ਜੀ। ਟੋਪਲੀ ਮੱਝ ਜੋ ਦੇਵਰਾਜ ਆ, ਜਫਰਾਬਾਦੀ ਬੁੱਲ, ਉਹਦੀ ਮਦਰ ਦੀ ਬੇਟਾ ਜੀ ਇਹ। ਹੰਟਰ ਦੀ ਮਦਰ ਜੋ ਐਚ ਐਫ ਦਾ ਬੁੱਲ ਆ।
ਇਹ ਗੱਲ ਕਹਿੰਦਾ ਕੋਈ ਮਿਲ ਗਿਆ ਨਾ ਕੋਈ।
ਦੇਖ ਸਕਦੇ ਇਹਨਾਂ ਦੇ ਸਟਾਲ ਤੇ ਇਕੱਠ ਕਿੰਨਾ ਜੀ, ਬਹੁਤ ਜ਼ਿਆਦਾ ਇੱਥੇ ਦਰਸ਼ਕ ਵੀਰ ਇਹਨਾਂ ਦੇ ਜੋ ਪਸ਼ੂ ਪਾਲਕ ਵੀਰ ਪਹੁੰਚੇ ਆ। ਲਕਸ਼ਮੀ ਡੇਅਰੀ ਫਾਰਮ ਜੋ ਇਹਨਾਂ ਦੇ ਬੁੱਲ ਆ ਜੀ, ਮੋਦੀ, ਸਿਕੰਦਰ, ਹੋਰ ਵੀ ਕਾਫੀ ਬੁੱਲ ਇਹਨਾਂ ਕੋਲੇ। ਹੰਟਰ ਐਚ ਐਫ ਦਾ ਟਰਾਈ ਆ, ਜਰਸੀ ਦਾ, ਸਾਹੀਵਾਲ ਦੇ ਆ। ਬਹੁਤ ਜ਼ਿਆਦਾ ਚੰਗੇ ਬੁੱਲ ਤਿਆਰ ਕੀਤੇ ਆ ਸਰਦਾਰ ਸ਼ੇਰਬਾਜ਼ ਸਿੰਘ ਨੇ, ਬਹੁਤ ਟਾਈਮ ਤੋਂ ਕੰਮ ਕਰ ਰਹੇ ਆ। ਆ ਰਾਜਾ ਬੁੱਲ ਜੋ ਇਹਨਾਂ ਦਾ ਸਭ ਤੋਂ ਪਹਿਲਾਂ ਬੁੱਲ ਸੀਗਾ, ਆਲ ਇੰਡੀਆ ਚੈਂਪੀਅਨ ਆ। ਜਾਫਰਾਬਾਦੀ ਬੁੱਲ ਆ ਜੀ ਦੇਵਰਾਜ, ਜਰਸੀ ਦਾ ਟਰਾਈ ਆ ਗਿਆ, ਨਾਗ, ਬੁਲਟ, ਸੋਕ ਬੁੱਲ, ਹੰਟਰ ਮੋਦੀ ਆ ਗਿਆ ਜੀ, ਸਾਹੀਵਾਲ ਤੇਜਸ ਬੁੱਲ। ਤੁਸੀਂ ਇਕੱਠ ਵੇਖ ਸਕਦੇ ਹੋ, ਸਭ ਤੋਂ ਵੱਧ ਸਾਰੇ ਮੇਲੇ ਦੇ ਵਿੱਚ ਗੇੜਾ ਦੇ ਕੇ ਵੇਖਿਆ ਆ, ਸਭ ਤੋਂ ਵੱਧ ਇਕੱਠ ਅੱਜ ਐਲ ਡੀ ਐਫ ਦੀ ਸਟਾਲ ਤੇ ਆ। ਜਿੰਨੇ ਵੀ ਮੇਨ ਗੇਟ ਤੋਂ ਐਂਟਰੀ ਹੁੰਦੀ ਆ, ਸਾਰੇ ਪਹਿਲਾਂ ਐਲ ਡੀ ਐਫ ਦੀ ਸਟਾਲ ਤੇ ਆ ਕੇ ਬੁੱਲਾਂ ਬਾਰੇ ਜਾਣਕਾਰੀ ਲੈਂਦੇ ਆ। ਹੋਰ ਵੀ ਆ, ਤੁਹਾਨੂੰ ਦੂਰ ਤੱਕ ਦਿਖਾ ਰਹੇ ਆ, ਸਟਾਲਾਂ ਖਾਲੀ ਪਈਆਂ, ਕਾਫੀ ਸੀਮਨ ਵਾਲੀਆਂ ਸਟਾਲਾਂ, ਫੀਡ ਦੀਆਂ, ਮੈਡੀਸਨ ਵਾਲੀਆਂ ਗੀਆਂ। ਆ ਤੁਸੀਂ ਇਕੱਠ ਵੇਖ ਸਕਦੇ ਹੋ ਮੇਲੇ ਦਾ ਜੀ। ਜੋ ਐਂਟਰੀ ਆ ਐਲ ਡੀ ਐਫ ਦੀ ਸਟਾਲ ਤੇ ਹੁੰਦੀ ਆ ਜੀ।
ਆਪਣੇ ਕੋਲੇ ਇਹਨਾਂ ਦਾ ਸੀਮਨ ਅਵੇਲੇਬਲ ਹੈ। ਕੋਈ ਵੀ ਵੀਰ ਜੇ ਕਿਸੇ ਨੇ ਲਵਾਉਣਾ ਹੋਵੇ, ਆਪਣਾ ਕੰਟੈਕਟ ਨੰਬਰ ਹੈਗਾ ਇਕਾਨਵੇਂ ਇੱਕ ਸਤਵੰਜਾ ਉਣੰਜਾ ਤਿੰਨ ਇਕਾਹਠ, ਸੰਪਰਕ ਕਰ ਸਕਦੇ ਆ। ਜਦੋਂ ਦਾ ਸੀਮਨ ਤਿਆਰ ਹੋਇਆ ਇਹਨਾਂ ਦਾ, ਆਪਾਂ ਉਹਦੇ ਤੋਂ ਸੀਮਨ ਯੂਜ਼ ਕਰ ਰਹੇ ਹਾਂ। ਬਹੁਤ ਚੰਗੇ ਰਿਜ਼ਲਟ ਆਏ ਆਪਣੇ ਕੋਲੇ। ਧੰਨਵਾਦ ਜੀ।